ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਕਟਿੰਗ ਕਰ ਰਹੇ ਹਾਂ ਜੀ ਵੀ ਕੁੜਤੀ। ਇਹਦਾ ਜਿਹੜਾ ਨਾਪ ਹੈਗਾ, ਇਹਨਾਂ ਦੀ ਹੈਗੀ ਹੈ ਬਰੈਸਟ 21 ਇੰਚ ਤੇ ਕਮਰ 18.5 ਤੇ ਹਿੱਪ 23.5। ਇਸ ਨਾਪ ਦੀ ਆਪਾਂ kurti cutting ਕਰ ਰਹੇ ਹਾਂ ਜੀ। ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਇਹ ਭਾਰੀ ਨਾਪ ਦੀਆਂ ਆਪਾਂ ਅੱਜ ਤੁਹਾਨੂੰ ਕਾਟਾਂ ਦੱਸਾਂਗੇ। ਇਹ ਹੈਗੀ ਹੈ ਜੀ ਪਨੇ ਸਾਰੂ ਜਿਹੜਾ ਬਣ ਜੂਗਾ ਸੂਟ, ਵੱਡੇ ਪਨੇ ਦਾ ਜਿਹੜੀ ਕੁੜਤੀ ਦਾ ਕੱਪੜਾ ਹੈਗਾ। ਇਹਦਾ ਜਿਹੜਾ ਇਹਦੀ ਚੌੜਾਈ ਹੈ ਡਬਲ 'ਚ ਹੈਗੀ ਆ 27.5 ਇੰਚ। ਇਹਨਾਂ ਦਾ ਘੇਰਾ ਜਿਹੜਾ ਆਰਾਮ ਨਾਲ ਇਹਦੇ ਵਿੱਚੋਂ ਬਣ ਜੂਗਾ ਜੀ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਲੰਬਾਈ ਨਾਪਣੀ ਹੈਗੀ। ਇਹਨਾਂ ਦੀ ਕੁੜਤੀ ਦੀ ਲੰਬਾਈ ਜਿਹੜੀ ਆਪਾਂ ਤਿਆਰ ਰੱਖਣੀ ਹੈਗੀ, ਉਹ 42 ਇੰਚ ਰੱਖਣੀ ਹੈਗੀ। ਆਪਾਂ 4 ਇੰਚ ਕੱਪੜਾ ਵੱਧ ਲੈ ਲਾਂਗੇ ਜੀ, ਕਿਉਂਕਿ ਇਹ ਕੱਪੜਾ ਜਿਹੜਾ ਧੋਤਾ ਨਹੀਂ ਹੋਇਆ ਹੈਗਾ। ਇਸ ਲਈ ਆਪਾਂ 42.5 ਇੰਚ ਇਹਨੂੰ ਤਿਆਰ ਕਰ ਦਾਂਗੇ, ਅੱਧਾ ਕੁ ਇੰਚ ਵਧਾ ਦਾਂਗੇ ਜੀ। ਅੱਧੇ ਇੰਚ ਨਾਲ ਕੋਈ ਉੱਚੀ ਨੀਵੀਂ ਨਹੀਂ ਹੁੰਦੀ ਵੀ ਜੇਕਰ ਵਾਸ਼ ਕਰਨਗੇ ਜਦੋਂ ਇੰਨਾ ਕੁ ਕੱਪੜਾ ਸ਼ਲਿੰਕ ਹੁੰਦਾ ਹੁੰਦਾ ਗਾ। ਹੁਣ ਆਪਾਂ ਹੋ ਗਈਆਂ ਜੀ ਬਾਹਾਂ, ਤੇ ਜਿਹੜਾ ਕੱਪੜਾ ਰਹਿ ਗਿਆ ਆਪਣੇ ਕੋਲ ਉਹਦੀਆਂ ਬਾਹਾਂ ਬਣਾਵਾਂਗੇ। ਆਪਣੇ ਕੋਲ ਪਿੱਛੇ ਰਹਿ ਗਿਆ ਜੀ 22 ਇੰਚ ਕੱਪੜਾ, ਉਹਦੇ ਵਿੱਚੋਂ ਆਪਾਂ ਨੇ 19.5 ਇੰਚ ਬਾਹਾਂ ਤਿਆਰ ਕਰਨੀਆਂ ਨੇ ਆਪਣੀਆਂ। ਉਹਦੇ ਵਿੱਚੋਂ ਬਾਹਾਂ ਵੀ ਆਰਾਮ ਨਾਲ ਬਣ ਜਾਣਗੀਆਂ, ਤੇ ਜਿਹੜਾ ਬਾਹਾਂ ਦੇ ਕੋਲੋਂ ਸਾਈਡ ਤੋਂ ਕੱਪੜਾ ਬਚੂਗਾ ਉਹਦੇ ਵਿੱਚੋਂ ਬਣ ਜਾਣੇ ਨੇ ਜੀ ਜਿਹੜੇ ਗਲਿਆਂ ਤੇ ਖਰਚਾ ਆਊਗਾ ਵੀ ਉਹ ਨਿਕਲਿਆ ਹੋਣਾਗਾ। ਇਸ ਤਰੀਕੇ ਨਾਲ ਜਿਹੜਾ ਵੱਡੇ ਪਨੇ ਦਾ ਮੈਚਿੰਗ ਸੂਟ ਹੁੰਦਾਗਾ ਉਹਨੂੰ ਤੁਸੀਂ ਕੱਟ ਲਿਓ। ਥੋੜ੍ਹੇ ਜਿਹੇ ਭਾਰੀ ਨਾਪ ਦਾ ਆਪਾਂ ਨੂੰ ਇਹ ਹੋ ਜਾਂਦਾ ਵੀ ਆਪਾਂ ਇਹਦੀਆਂ ਕਾਟਾਂ ਕਿਵੇਂ ਪਾਈਏ, ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ। ਸਾਰਿਆਂ ਚੋਂ ਪਹਿਲਾਂ ਤਾਂ ਜੀ ਆਪਾਂ ਬਾਹਾਂ ਦਾ ਕੱਪੜਾ ਤਾਰ ਲਿਆ ਸੀਗਾ ਤੇ ਪਹਿਲਾਂ ਬਾਹਾਂ ਦੀ ਕਾਟ ਪਾ ਦਿੰਦੇ ਹਾਂ। ਮੈਨੂੰ ਤਾਂ ਇਹ ਹੁੰਦਾ ਜੇ ਤਾਂ ਬਾਹਾਂ ਦਾ ਕੱਪੜਾ ਪਹਿਲਾਂ ਤਾਰ ਕੇ ਸਾਈਡ ਜੇ ਤੇ ਰੱਖਣ ਨਾਲੋਂ ਮੈਨੂੰ ਇਹ ਹੁੰਦਾ ਵੀ ਇਸੇ ਦੀ ਕਾਟਾਂ ਪਾ ਦਿੰਦੇ ਹਾਂ ਪਹਿਲਾਂ, ਵੀ ਫਿਰ ਕੱਪੜਾ ਗੁੰਮ ਨਹੀਂ ਹੁੰਦਾ ਹੈਗਾ, ਕਈ ਵਾਰੀ ਭੁਲੇਖੇ ਨਾਲ ਕੋਈ ਹੋਰ ਕੱਟ ਵੱਜ ਜੇ। ਆਪਾਂ ਪਹਿਲਾਂ ਬਾਹਾਂ ਦੀ ਲੰਬਾਈ ਹੈਗੀ ਹੈ ਜੀ 19.5 ਇੰਚ, ਸੌਰੀ 18.5 ਇੰਚ ਲੰਬਾਈ ਤਿਆਰ ਰੱਖਣੀ ਹੈ ਜੀ। ਆਪਾਂ 19 ਇੰਚ ਤੇ ਨਿਸ਼ਾਨ ਲਾਵਾਂਗੇ, ਬਾਕੀ ਆਪਾਂ ਫਿਰ ਮੂਰੀ ਦਾ ਨਿਸ਼ਾਨ ਲਾ ਲਾਂਗੇ। ਤੇ ਇਹਦੀ ਜਿਹੜਾ ਮੋਢਾ ਗਾ 9.5 ਇੰਚ ਤਿਆਰ ਰੱਖਣਾ ਜੀ ਆਪਾਂ ਨੇ। ਆਪਣਾ ਜਿਹੜਾ ਇਹ ਕੱਪੜਾ ਡਬਲ ਫੋਲਡ 'ਚ 10.5 ਚਾਹੀਦਾ ਆਪਾਂ ਨੂੰ, ਜ਼ਿਆਦਾ ਕੱਪੜਾ ਵੀ ਨਹੀਂ ਵੀ ਰੱਖਣ ਦੀ ਜ਼ਰੂਰਤ। ਮੋਢੇ ਦੇ ਵਿੱਚ ਇੰਚ ਜਾਂ 1.5 ਇੰਚ ਕੱਪੜਾ, 1.5 ਇੰਚ ਕੱਪੜਾ ਬਹੁਤ ਹੁੰਦਾ ਜੀ, ਕਿਉਂਕਿ ਜੇ ਖੁੱਲੂਗਾ ਤਾਂ ਵੱਧ ਤੋਂ ਵੱਧ ਸੂਟ ਖੋਲ੍ਹਣਾ ਪੈ ਜੇ ਤਾਂ ਵੱਧ ਤੋਂ ਵੱਧ ਪੈਰ ਪੈਰ ਦਾ ਖੋਲ੍ਹਦੇ ਹੁੰਦੇ ਆਪਾਂ। ਹੁਣ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਾਂਗੇ ਜੀ, ਤੇ ਮੂਰੀ ਦਾ ਜਿੱਥੋਂ ਆਪਾਂ ਮੂਰੀ ਫੋਲਡ ਕਰਨੀ ਹੈ ਉਹਨਾਂ ਨਿਸ਼ਾਨ ਲਾ ਲਾਂਗੇ। ਜੇਕਰ ਤੁਸੀਂ ਲੈਸ ਵਗੈਰਾ ਲਾਉਣੀ ਹੈ ਤਾਂ 2 ਇੰਚ ਕੱਪੜਾ ਰੱਖ ਸਕਦੇ ਹੋ, ਨਹੀਂ ਨਾਰਮਲ 'ਚ 1.5 ਇੰਚ ਕੱਪੜਾ ਰੱਖਿਆ ਜਾਂਦਾ ਮੂਰੀ ਦਾ। ਇਹ ਆਪਾਂ ਨੇ ਹੀਟ ਇਰੇਜ਼ੇਬਲ ਜਿਹੜਾ ਪੈਨ ਲਿਆ ਗਾ, ਇਹ ਆਪਣੀ ਪ੍ਰੈਸ ਨਾਲ ਇਹਦੇ ਜਿਹੜੇ ਮਾਰਕਰ ਦੇ ਨਿਸ਼ਾਨ ਨੇ ਉਹ ਉਤਰ ਜਾਂਦੇ ਨੇ ਜੀ।
ਜੇਕਰ ਵੀ ਤੁਸੀਂ ਇਹ ਹੁੰਦਾ ਵੀ ਮਾਰਕਰ ਜਲਦੀ ਟੁੱਟ ਜਾਂਦਾ ਜਿਹੜੇ ਆਪਾਂ ਚੌਕ ਵਰਤਦੇ ਹਾਂ, ਤਾਂ ਤੁਸੀਂ ਇਹ ਵਾਲੇ ਪੈਨ, ਵਾਟਰ ਇਰੇਜ਼ੇਬਲ ਪੈਨ ਵੀ ਆਉਂਦੇ ਨੇ ਤੇ ਹੀਟ ਇਰੇਜ਼ੇਬਲ ਪੈਨ ਵੀ ਆਉਂਦੇ ਨੇ, ਤੁਸੀਂ ਇਹ ਵਰਤ ਸਕਦੇ ਹੋ। ਅੱਜ ਆਪਾਂ ਸਕੇਲ ਨਾਲ ਨਿਸ਼ਾਨ ਲਾ ਰਹੇ ਹਾਂ ਜੀ, ਤੇ ਤੁਹਾਨੂੰ ਸਕੇਲ ਦਾ ਵੀ ਦੱਸਦੇ ਹਾਂ ਵੀ ਕਿਹੜੇ ਨਿਸ਼ਾਨ ਕਿਵੇਂ ਸਹੀ ਨੇ, ਕਿਹੜੇ ਗਲਤ ਨੇ। ਇਹ ਸਕੇਲ ਹੈਗੇ ਤਾਂ ਸਹੀ ਨੇ ਜੀ, ਇੱਕ ਨਿਸ਼ਾਨ ਲਾਉਣ ਲਈ ਤਾਂ ਸਹੀ ਨੇ, ਪਰ ਥੋੜ੍ਹੀ ਬਹੁਤੀ ਤਾਂ ਕਮੀ ਇਹਨਾਂ ਦੇ ਵਿੱਚ ਵੀ ਬਣੀ ਹੋਈ ਹੁੰਦੀ ਹੈ। ਇਹਦੀ ਸੈਟਿੰਗ ਆਪਾਂ ਨੇ ਖੁਦ ਕਰਨੀ ਹੁੰਦੀ ਹੈ। ਇਹ ਆਪਾਂ ਨੀਚੋਂ ਜੀ ਮੋਢੇ ਦੇ ਨੀਚੇ ਵਾਲੀ ਸਾਈਡ ਤੋਂ ਰੱਖਿਆ 1.5 ਇੰਚ, 3 ਇੰਚ ਕੱਪੜਾ, ਤੇ ਉੱਪਰੋਂ ਰੱਖਿਆ 3 ਇੰਚ ਕੱਪੜਾ। ਨੀਚੇ 3.5 ਜੀ, ਉੱਪਰੋਂ 3 ਇੰਚ। 3 ਇੰਚ ਤੋਂ ਆਪਾਂ ਸ਼ੇਪ ਦੇਣੀ ਸ਼ੁਰੂ ਕਰੀ ਹੈ, 3.5 ਇੰਚ ਆਪਾਂ ਅੰਦਰ ਨੂੰ ਨਿਸ਼ਾਨ ਲਾਇਆ ਗਾ, ਕਿਉਂਕਿ ਇਹ ਭਾਰੀ ਨਾਪ ਦੀ ਜਿਹੜੀ ਕੁੜਤੀ ਹੈਗੀ। ਇਹ ਮੈਂ ਤੁਹਾਨੂੰ ਮੋਢਾ ਇਸ ਸਾਈਡ ਕਰਕੇ ਦਿਖਾਉਣੀ ਹੈ ਜੀ। ਇਹ ਦੇਖੋ ਜੀ, ਇਹ ਜਿਹੜੀ ਸਕੇਲ ਦੀ ਚੌੜਾਈ ਹੈਗੀ ਉਹ ਬਹੁਤ ਜ਼ਿਆਦਾ ਆ ਗਈ। ਜੇ ਆਪਾਂ ਵੀ ਇਹਦੇ ਨਾਲ ਬੈਕ ਜਿਹੜਾ ਪਿਛਲੇ ਮੋਢੇ ਦੇ ਨਿਸ਼ਾਨ ਤਾਂ ਆਪਣੇ ਸਹੀ ਆ ਜਾਣਗੇ, ਜੇਕਰ ਤੁਸੀਂ ਫਰੰਟ ਦੇ ਨਿਸ਼ਾਨ ਵੀ ਇਸੇ ਨਾਲ ਲਾਉਣ ਲੱਗ ਜਾਓ ਤਾਂ ਤੁਹਾਡਾ ਜਿਹੜਾ ਮੋਢਾ ਉਹ ਸਹੀ ਨਹੀਂ ਬੈਠਣਾ ਹੈਗਾ। ਇਸ ਲਈ ਜਿਹੜਾ ਮੋਢੇ ਦੇ ਨਿਸ਼ਾਨ ਪਿਛਲੇ ਪੱਲੇ ਦੇ ਤਾਂ ਲਾ ਲਓ ਜੀ, ਦੋਨੋਂ ਪੱਲੇ ਕਟਿੰਗ ਕਰ ਲਓ, ਪਰ ਜਿਹੜੀ ਫਰੰਟ ਕਾਟ ਪਾਉਂਦੇ ਹੁੰਦੇ ਆ ਉਹ ਆਪਣੇ ਹਿਸਾਬ ਨਾਲ ਪਾਇਓ। ਵੀ ਕਦੇ ਵੀ ਇਹ ਨਹੀਂ ਐਂ ਕਰਨਾ ਵੀ ਜਿਵੇਂ ਇਹ 'ਤੇ ਜਿੰਨੀ ਚੌੜਾਈ ਦਿੱਤੀ ਹੋਈ ਹੈ ਵੀ ਜੇ ਤੁਸੀਂ ਫਰੰਟ ਦੀ ਕਾਟ ਪਾਤੀ ਤਾਂ ਤੁਹਾਡਾ ਸਾਰਾ ਸੂਟ ਖਰਾਬ ਹੋ ਜਾਊਗਾ। ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਜੀ। ਹੁਣ ਆਪਾਂ ਜਿਹੜੇ ਕੁੜਤੀ ਦੇ ਪੱਲੇ ਨੇ ਜੀ, ਉਹਨਾਂ ਨੂੰ ਕਿਉਂਕਿ ਇਹ ਡਬਲ ਕੱਪੜਾ ਆਪਣੇ ਕੋਲ ਪਨੇ ਸਾਰੂ ਹੈ, ਇਹਨੂੰ ਆਪਾਂ ਸੈਂਟਰ ਚੋਂ ਕੱਟ ਲਾਂਗੇ ਜੀ। ਸੈਂਟਰ ਚੋਂ ਕੱਟਣ ਤੋਂ ਬਾਅਦ ਜੀ ਆਪਾਂ ਇਹਨਾਂ ਦੀ ਸੈਂਟਰ ਕਰਕੇ ਕਰੀਜ਼ਾਂ ਬਣਾ ਲਾਂਗੇ, ਜਿਵੇਂ ਕਿ ਨਾਰਮਲ ਕੁੜਤੀ ਦੇ ਪੱਲੇ ਤਾਰ ਕੇ ਆਪਾਂ ਸੈਂਟਰ ਕਰਕੇ ਉਹਨਾਂ ਦੀ ਕਰੀਜ਼ ਬਣਾਉਣੇ ਆ ਕਾਟਾ ਪਾਉਣ ਲਈ। ਇਹ ਕਰੀਜ਼ ਬਣਾਉਣੀ ਜ਼ਰੂਰੀ ਹੈ ਜੀ, ਕਰੀਜ਼ ਬਣਾਉਣ ਤੋਂ ਬਿਨਾਂ ਜਿਹੜੀਆਂ ਕੁੜਤੀ ਦੀਆਂ ਕਾਟਾਂ ਨੇ ਉਹ ਨਹੀਂ ਪੈਂਦੀਆਂ ਹੈਗੀਆਂ। ਪੁਰਾਣੇ ਜ਼ਮਾਨਿਆਂ 'ਚ ਤਾਂ ਜੀ ਸਾਡੀਆਂ ਮੰਮੀਆਂ ਵੀ ਉੱਤੇ ਜਿਵੇਂ ਸਿੱਧਾ ਕੱਪੜਾ ਵਿਛਾ ਕੇ ਉੱਪਰ ਕੁੜਤੀ ਰੱਖ ਕੇ ਐਵੇਂ ਕੱਟ ਲੈਂਦੀਆਂ ਸੀਗੀਆਂ, ਪਰ ਹੁਣ ਇਹ ਨਵਾਂ ਜੀ ਚਲੋ ਐਂ ਹੁੰਦਾ ਵੀ ਟਾਈਮ ਟਾਈਮ ਨਾਲ ਹਰ ਚੀਜ਼ ਦੀ ਤਕਨੀਕ ਬਦਲੀ ਜਾਂਦੀ ਹੈਗੀ। ਹੁਣ ਦੇਖੋ ਜੀ, ਆਪਾਂ ਨੇ ਕਰੀਜ਼ ਬਣਾ ਲਈ ਦੋਨੋਂ ਪੱਲਿਆਂ ਦੀ, ਪ੍ਰੈਸ ਕਰ ਲਈ ਇਸ 'ਤੇ ਕਰੀਜ਼ ਬਣਾ ਲਈ। ਹੁਣ ਆਪਾਂ ਇਹਦੀਆਂ ਕਾਟਾਂ ਪਾਵਾਂਗੇ ਜੀ। ਇਸ ਲਈ ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ ਇਹ ਚੀਜ਼ ਦਾ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ। ਸਾਰਿਆਂ ਤੋਂ ਪਹਿਲਾਂ ਤਾਂ ਜੀ ਉੱਪਰ ਜਿਹੜਾ ਕੱਪੜਾ ਆਪਾਂ ਨੇ ਕਈ ਵਾਰੀ ਮੋਢੇ ਜਿੱਥੋਂ ਤੀਰਾ ਨਾਪਦੇ ਹਾਂ, ਉੱਥੋਂ ਆਪਣਾ ਕੱਪੜਾ ਕਿਤੋਂ ਵੱਧ ਘੱਟ ਉੱਪਰ ਨੀਚੇ ਹੁੰਦਾ, ਉੱਥੋਂ ਆਪਾਂ ਸਹੀ ਨਿਸ਼ਾਨ ਲਾ ਲਾਂਗੇ ਵੀ ਆਪਾਂ ਨੇ ਇੱਥੋਂ ਕੱਪੜਾ ਕੱਟ ਦੇਣਾਗਾ। ਇਹ ਨਿਸ਼ਾਨ ਆਪਾਂ ਨੇ ਲਾਉਣਾਗਾ।
ਕਿਉਂਕਿ ਜਦੋਂ ਆਪਾਂ ਤਹਿ 'ਚ ਕੱਪੜਾ ਵਿਛਾਉਂਦੇ ਹਾਂ, 19 ਇੱਕੀ ਨੀਚੇ ਵਾਲਾ ਕੱਪੜਾ ਜਾਂ ਉੱਪਰ ਵਾਲਾ ਵੱਧ ਘੱਟ ਹੁੰਦਾ ਗਾ, ਇਸ ਲਈ ਆਪਾਂ ਸਿੱਧਾ ਨਿਸ਼ਾਨ ਲਾ ਲਾਂਗੇ। ਫਿਰ ਆਪਾਂ ਨੇ ਲਾਉਣਾ ਜੀ ਤੀਰੇ ਦਾ ਨਿਸ਼ਾਨ। ਇੱਥੋਂ ਵੀ ਕੈਮਰਾ ਥੋੜ੍ਹਾ ਜਿਹਾ ਘੁੰਮ ਗਿਆ ਜੀ। ਤੀਰੇ ਦਾ ਨਿਸ਼ਾਨ, ਇਹਨਾਂ ਦਾ ਤੀਰਾ ਹੈਗਾ ਜੀ 13 ਇੰਚ, 6.5 ਤੇ ਆਪਾਂ ਨੇ ਨਿਸ਼ਾਨ ਲਾਉਣਾ ਤੇ 7 ਇੰਚ ਆਪਾਂ ਨੇ ਜਿਹੜੀ ਲੰਬਾਈ ਲਾ ਲੈਣੀ ਹੈ ਮੋਢੇ ਦੀ। ਇਹ ਮੋਢੇ ਦੀ ਲੰਬਾਈ ਆਪਾਂ 7 ਇੰਚ ਹੀ ਰੱਖਣੀ ਹੈ ਜੀ। ਜੇਕਰ ਜ਼ਿਆਦਾ ਪਤਲਾ ਨਾਪ ਹੈ ਤਾਂ 6.5 ਕਰ ਸਕਦੇ ਆਂਗੇ, ਪਰ ਨਹੀਂ ਨਾਰਮਲ 7 ਇੰਚ ਹੀ ਰੱਖਿਆ ਜਾਂਦਾ ਮੋਢਾ, ਕਿਉਂਕਿ ਜਿੰਨੀ ਇਹਦੀ ਵੀ ਆਪਾਂ ਸੋਚਦੇ ਹਾਂ ਵੀ ਭਾਰੀ ਨਾਪ ਹੈਗਾ, ਉਨਾ ਇਹਨੇ ਜੀ ਬਾਹਰ ਨੂੰ ਵੀ ਚਲਿਆ ਜਾਣਾ ਗਾ। ਇਹਨਾਂ ਦੀ ਉਂਝ ਜੀ ਜਿਹੜੀ ਬਰੈਸਟ ਹੈ ਉਹ ਜ਼ਿਆਦਾ ਗੀ, ਇਸ ਲਈ ਮੋਢੇ ਦੀ ਕਾਟ ਵੀ ਦੂਰ ਤੱਕ ਜਾਣੀ ਹੈਗੀ। ਆਪਾਂ ਇਸ ਤੋਂ ਬਾਅਦ ਜੀ 12.5 ਤੇ ਲਾਇਆ ਪਲੇਟਾਂ ਦਾ ਨਿਸ਼ਾਨ। ਇਹਨਾਂ ਦੀਆਂ 12 ਇੰਚ ਪਲੇਟਾਂ ਤਿਆਰ ਨੇ ਜੀ। ਅੱਧਾ ਇੰਚ ਆਪਾਂ ਸਿਲਾਈ ਦਾ ਮਾਰਜਨ ਛੱਡ ਕੇ 12 ਇੰਚ, 12.5 ਇੰਚ ਤੇ ਪਲੇਟਾਂ ਦਾ ਨਿਸ਼ਾਨ ਲਾਇਆ। 7 ਇੰਚ ਲੰਬੀਆਂ ਆਪਾਂ ਪਲੇਟਾਂ ਰੱਖੀਆਂ ਨੇ ਜੀ। 7.5 ਇੰਚ ਆਪਾਂ ਪਲੇਟਾਂ ਦੇ ਸੈਂਟਰ 'ਚ ਜਗ੍ਹਾ ਰੱਖੀ ਹੈਗੀ, ਮਤਲਬ ਕਿ 3.75 ਤੇ ਨਿਸ਼ਾਨ ਲਾਇਆ ਗਾ। ਨਹੀਂ ਨਾਰਮਲ ਜਿਹੜਾ ਨਾਪ ਹੁੰਦਾ 3.5 ਇੰਚ ਤੇ ਲਾਉਂਦੇ ਆ ਜੀ, 7 ਇੰਚ ਜਗ੍ਹਾ ਛੱਡੀ ਜਾਂਦੀ ਆ ਪਲੇਟਾਂ ਦੇ ਸੈਂਟਰ 'ਚ। ਆਪਾਂ ਨੇ ਜੀ 7.5 ਇੰਚ ਰੱਖੀ ਹੈਗੀ, ਕਿਉਂਕਿ ਇਹ ਭਾਰੀ ਨਾਪ ਹੈਗਾ। ਇਸ ਤੋਂ ਬਾਅਦ ਜੀ ਆਪਾਂ ਨੇ ਲਾਉਣਾ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਮੈਂ ਤੁਹਾਨੂੰ ਦੱਸਿਆ ਜੀ, ਨੀਚੇੋਂ 4 ਇੰਚ ਛੱਡ ਕੇ ਉੱਪਰੋਂ 3 ਇੰਚ ਵੀ ਸੈਂਟਰ ਤੋਂ ਥੋੜ੍ਹਾ ਜਿਹਾ ਅੱਧਾ ਕੁ ਇੰਚ ਉੱਪਰ ਵਧਾ ਕੇ ਨਿਸ਼ਾਨ ਲਾਉਣਾ ਪਲੇਟਾਂ ਦੇ। ਤੇ ਇਸ ਤੋਂ ਬਾਅਦ 15.5 ਇੰਚ ਤੇ ਆਪਾਂ ਨੇ ਜੀ ਸਾਈਡ ਸਿਲਾਈ ਦਾ ਨਿਸ਼ਾਨ ਲਾਇਆ, ਉੱਥੇ ਆਪਾਂ ਹਿੱਪ ਦਾ ਨਿਸ਼ਾਨ ਲਾਤਾ, ਜਿੰਨੀ ਆਪਣੀ ਹਿੱਪ ਹੋਊ ਉੱਥੋਂ ਰੱਖ ਲਾਂਗੇ। ਇੱਥੋਂ ਮੋਢੇ ਦਾ ਆਪਾਂ ਨੇ ਬਾਕਸ ਬਣਾ ਲਿਆ ਜੀ ਤੇ 0.75 ਇੰਚ ਆਪਾਂ ਅੰਦਰ ਨੂੰ ਨਿਸ਼ਾਨ ਲਾ ਕੇ ਸ਼ੇਪ ਦੇਤੀ। ਇੱਥੋਂ ਆਪਾਂ ਨੇ ਮੋਢੇ ਦੀ ਕਾਟ ਅੰਦਰ ਨੂੰ 0.75 ਇੰਚ ਤੇ ਵੀ ਸ਼ੇਪ ਦੇਣੀ ਹੈਗੀ। ਇਹ ਦੇਖੋ ਜੀ, ਇੱਥੇ ਆਪਾਂ ਨੇ ਬਾਕਸ ਬਣਾ ਲਿਆ। ਇਹ ਮਾਰਕਰ ਦਾ ਨਿਸ਼ਾਨ ਪਤਲਾ ਹੋਣ ਕਰਕੇ ਕੈਮਰੇ ਦੇ ਵਿੱਚ ਘੱਟ ਆ ਰਿਹਾ ਜੀ, ਇਸ ਲਈ ਮੈਂ ਥੋੜ੍ਹਾ ਜਿਹਾ ਤੁਹਾਨੂੰ ਬਾਅਦ ਵਿੱਚ ਡਾਰਕ ਕਰਕੇ ਦਿਖਾ ਦੂੰਗੀ। ਇੱਥੋਂ ਜੀ ਮੈਂ ਤੁਹਾਨੂੰ ਦੱਸਿਆ ਜੀ, ਜਿਵੇਂ ਇੱਕ ਪੁਆਇੰਟ ਤੱਕ ਆਪਾਂ ਨੇ ਨੀਚੇ ਨੂੰ, ਜਿਹੜੀ ਨੀਚੇ ਵਾਲੀ ਪਲੇਟ ਹੈ ਵੀ ਸਿੱਧੀਆਂ ਪਲੇਟਾਂ ਦੇ ਜਿਹੜੇ ਨਿਸ਼ਾਨ ਨੇ ਉਹ ਤੋਂ ਇੱਕ ਪੁਆਇੰਟ ਨੀਚੇ ਕਰਕੇ ਨਿਸ਼ਾਨ ਲਾਉਣੇ ਵੀ ਬਣਾ ਲੈਣਾ ਹੀ, ਸ਼ੇਪ ਦੇ ਦੇਣੀ ਹੈ ਇਹਨੂੰ। ਤੇ ਜਿਹੜੀ ਉੱਪਰ ਵਾਲੀ ਪਲੇਟ ਕੱਪ ਪਲੇਟਾਂ ਹੁੰਦੀਆਂ ਨੇ ਉਹਦੇ ਨਿਸ਼ਾਨ ਲਾਉਣੇ ਨੇ ਜੀ, ਜਿਹੜੀ ਆਪਣੀ ਸਿੱਧੀ ਪਲੇਟ ਹੈ ਉਹ ਤੋਂ ਇੱਕ ਪੁਆਇੰਟ ਉੱਪਰ ਰੱਖ ਕੇ ਇਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਾ ਲੈਣੇ ਨੇ ਜੀ। ਤੇ ਆਪਣੀ ਜਿਹੜੀ ਇਹਨਾਂ ਦੀ ਬਰੈਸਟ ਹੈਗੀ ਉਹ 21 ਇੰਚ ਹੈਗੀ ਤੇ ਆਪਾਂ 10.5 ਤੇ ਨਿਸ਼ਾਨ ਲਾ ਲਿਆ। ਇੱਥੋਂ ਆਪਾਂ ਨੇ ਕਾਟ ਪਾਉਣੀ ਸ਼ੁਰੂ ਕਰਨੀ ਹੈ ਜੀ। ਤੇ ਕਮਰ ਦਾ ਹੈਗਾ ਜੀ ਇਹਨਾਂ ਦਾ 18.5, ਇਸ ਲਈ ਪੌਣੇ ਦਾ, ਇਸ ਲਈ ਜੀ ਇਹਦਾ ਹਾਫ ਬਣਦਾ 9.25, ਤੇ ਆਪਾਂ 9.25 ਤੇ ਨਹੀਂ ਲਾਉਂਦੇ ਜੀ, ਅੱਧਾ ਇੰਚ ਅੱਗੇ ਵਧਾ ਕੇ 9.75 ਤੇ ਆਪਾਂ ਜਿਹੜੇ ਨਿਸ਼ਾਨ ਲਾਉਣੇ ਨੇ, ਕਿਉਂਕਿ ਪਲੇਟਾਂ ਦੇ ਵਿੱਚ ਵੀ ਇਹਦਾ ਕੱਪੜਾ ਆਉਣਾ। ਇਹਨਾਂ ਦੀ ਜਿਹੜੀ ਹਿੱਪ ਹੈਗੀ ਹੈ ਜੀ 23.5 ਇੰਚ, ਇਹਦੇ ਆਪਾਂ ਸੈਂਟਰ ਕਰਕੇ 23.5 ਦਾ ਅੱਧ ਕਰਕੇ ਆਪਾਂ ਨੇ ਨਿਸ਼ਾਨ ਲਾ ਲੈਣੇ ਨੇ। 23.5 ਦਾ ਅੱਧ ਬਣਿਆ ਜੀ 11.75 ਇੰਚ।
ਤੇ ਇੱਥੋਂ ਆਪਾਂ ਜਿਹੜੀਆਂ ਕੱਪ ਪਲੇਟਾਂ ਨੇ ਜੀ, ਇਹਦੇ ਆਪਾਂ ਨੀਚੇ ਤੋਂ ਉੱਪਰ ਵਾਲੀ ਪਲੇਟ ਦਾ ਆਪਾਂ ਨੇ ਰੱਖਣਾ 2 ਇੰਚ, ਨੀਚੇ ਵਾਲੀ ਦਾ ਰੱਖਣਾ 2.5 ਇੰਚ। ਪਿੱਛੇ ਹਟਾ ਕੇ ਆਪਾਂ ਨੇ ਕੱਪ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਨੇ। ਇੱਥੋਂ ਆਪਾਂ ਮੋਢੇ ਦਾ ਜਿਹੜਾ ਬਾਕਸ ਬਣਾਇਆ ਸੀਗਾ, ਇਹ ਆਪਾਂ ਸਕੇਲ ਨਾਲ ਸਿਰਫ ਕਾਰਨਰ 'ਚੋਂ ਗੋਲਾਈ ਦੇਣੀ ਹੈ ਜੀ। ਬਾਕੀ ਸਾਰਾ ਨਿਸ਼ਾਨ ਆਪਾਂ ਸਕੇਲ ਨਾਲ ਨਹੀਂ ਲਾਉਂਦੇ ਹੈਗੇ, ਕਿਉਂਕਿ ਜੇ ਸਾਰਾ ਨਿਸ਼ਾਨ ਸਕੇਲ ਨਾਲ ਲਾਵਾਂਗੇ ਤਾਂ ਆਪਣਾ ਜਿਹੜੇ ਨਿਸ਼ਾਨ ਸਹੀ ਨਹੀਂ ਬੈਠਣੇ ਹੈਗੇ। ਸਿਰਫ ਤੁਸੀਂ ਗੋਲਾਈਆਂ ਦੇ ਲਿਆ ਕਰੋ ਇਹਦੇ ਨਾਲ, ਵੀ ਸ਼ੇਪ ਦੇਣੀ ਹੁੰਦੀ ਹੈ ਥੋੜ੍ਹੀ ਬਹੁਤੀ ਵੀ ਆ ਜਾਂਦੀ ਹੈਗੀ। ਹੁਣ ਆਪਾਂ ਨੇ ਜੀ ਚਾਰ ਜਿਹੜੇ ਪੱਲੇ ਨੇ ਇੱਕ ਸਾਈਡ ਤੋਂ ਜਿਹੜੇ ਓਪਨ ਸਾਈਡ ਆ ਉੱਧਰੋਂ ਕੱਟ ਲਏ। ਹੁਣ ਆਪਾਂ ਉੱਪਰ ਵਾਲੇ ਦੋ ਪੱਲੇ ਵੀ ਪੀਸ ਲੈਣੇ ਨੇ, ਮਤਲਬ ਕਿ ਇੱਕ ਪੀਸ ਦੇ ਮੂਹਰਲੇ ਮੂਹਰਲੇ ਦੇ ਪੱਲਾ ਚੱਕਣਾਗਾ ਤੇ ਆਪਾਂ ਨੇ ਫਰੰਟ ਕਾਟ ਪਾ ਦੇਣੀ ਹੈਗੀ। ਫਰੰਟ ਕਾਟ ਦਾ ਜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਥੋਂ ਆਪਾਂ ਨੇ ਬਾਕਸ ਬਣਾ ਲਿਆ, ਬਾਕਸ 'ਚੋਂ ਆਪਾਂ ਨੇ ਸ਼ੇਪ ਦੇ ਲਈ, ਉੱਪਰੋਂ ਆਪਾਂ ਨੇ 2.5 ਇੰਚ ਤੇ ਸ਼ੇਪ ਬੰਦ ਕਰਤੀ ਜੀ, ਰਾਊਂਡ ਸ਼ੇਪ ਦੇਣੀ। ਪਿਛਲੇ ਪੱਲੇ ਦੀ ਵੀ ਆਪਾਂ ਨੇ ਆਪਦੇ ਹਿਸਾਬ ਨਾਲ ਐਵੇਂ ਰਾਊਂਡ ਸ਼ੇਪ ਦੇ ਦੇਣੀ ਹੈ ਜੀ, ਬਾਹਰ ਨੂੰ ਰੱਖ ਕੇ ਬਾਹਲੀ ਕਾਟ ਨਹੀਂ ਪਾਉਣੀ ਹੈਗੀ। ਹੁਣ ਜਿਹੜੀਆਂ ਆਪਣੀਆਂ ਪਲੇਟਾਂ ਦੇ ਨਿਸ਼ਾਨ ਜੀ ਆਪਾਂ ਲਾਏ ਸੀਗੇ, ਉਹਨਾਂ ਨੂੰ ਆਪਾਂ ਸਾਰੇ ਪੱਲਿਆਂ ਤੇ ਲਾ ਦਾਂਗੇ। ਛੋਟੇ ਛੋਟੇ ਆਪਾਂ ਨੇ ਇੱਥੇ ਕ੍ਰੋਸ ਜਿਹੇ ਬਣਾ ਦੇਣੇ ਨੇ, ਬਾਹਲੇ ਵੱਡੇ ਨਿਸ਼ਾਨ ਲਾਉਣ ਦੀ ਲੋੜ ਨਹੀਂ ਹੈਗੀ ਜੀ। ਆਪਾਂ ਨੂੰ ਸਿਰਫ ਇੱਕ ਬਿੰਦੀ ਤੋਂ ਹੀ ਪਤਾ ਲੱਗ ਜਾਂਦਾ ਵੀ ਇੱਥੇ ਆਪਣੀ ਪਲੇਟ ਹੈਗੀ। ਇਹ ਦੇਖੋ ਜੀ, ਆਪਾਂ ਨੇ ਸਾਰੇ ਪੱਲੇ ਤੇ ਲਾ ਲੈਣੇ ਨੇ। ਜੇਕਰ ਤੁਹਾਨੂੰ ਐਵੇਂ ਆ ਵੀ ਪੱਲੇ ਤੇ ਇਸ ਤਰੀਕੇ ਨਾਲ ਨਿਸ਼ਾਨ ਲਾਉਣੇ ਔਖੇ ਲੱਗਦੇ ਨੇ, ਤਾਂ ਤੁਸੀਂ ਇੱਕ ਸੂਈ ਲੈ ਲਿਓ, ਵੀ ਸੂਈ ਨੂੰ ਉਹਦੇ ਵਿੱਚ ਪੱਲੇ ਦੇ ਵਿੱਚ ਲਗਾ ਕੇ ਤਾਂ ਤੁਸੀਂ ਉਸ ਜਗ੍ਹਾ ਤੇ ਸਾਰੇ ਨਿਸ਼ਾਨ ਲਾ ਸਕਦੇ ਹੋਗੇ। ਬਾਕੀ ਇਸ ਤਰੀਕੇ ਨਾਲ ਵੀ ਜੀ ਕੋਈ ਔਖੇ ਨਹੀਂ। ਇਹ ਦੇਖੋ ਜੀ, ਇਹ ਹੀਟ ਇਰੇਜ਼ੇਬਲ ਪੈਨ ਹੈ, ਇਹਦੇ ਜਿਹੜੇ ਨਿਸ਼ਾਨ ਨੇ ਆਪਾਂ ਪ੍ਰੈਸ ਨਾਲ ਆਸਾਨੀ ਨਾਲ ਮਿਟ ਜਾਣਗੇ। ਇਹ ਦੇਖੋ ਜੀ, ਮੈਂ ਮਾਰਕਰ ਨਾਲ ਨਿਸ਼ਾਨ ਲਾਏ ਸੀ, ਇਸ ਤੋਂ ਬਾਅਦ ਪ੍ਰੈਸ ਲਾਤੀ, ਬਿਲਕੁਲ ਜਿਹੜੇ ਆਪਣੇ ਨਿਸ਼ਾਨ ਸਾਫ਼ ਹੋ ਗਏ। ਹੁਣ ਇਹ ਦੇਖੋ ਜੀ, ਇਹ ਆਪਾਂ ਨੇ ਕਾਟਾਂ ਪਾਤੀਆਂ ਕੱਪ ਪਲੇਟਾਂ ਦੀਆਂ, ਇੱਥੇ ਆਪਾਂ ਨੇ ਕੱਟ ਲਾ ਲਏ, ਬਾਕੀ ਕਾਟਾਂ ਸੇਮ ਨੇ ਜੀ।